ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਹੇ ਹਾਂ। ਪੰਜਾਬ ਦੀ ਜੋ ਹਾਲਾਤ ਬਣ ਗਈ ਹੈ ਅੱਜ ਪੰਜਾਬ ਵਿੱਚ, ਇੱਕ ਪਾਸੇ ਪੰਜਾਬੀ ਖੜ ਗਏ ਹੈ, ਦੂਜੇ ਪਾਸੇ ਬਾਹਰਲੇ। ਇੱਕ ਪਾਸੇ ਤੁਹਾਡੀ ਆਪਣੀ ਪਾਰਟੀ, ਦੂਜੇ ਪਾਸੇ ਆ ਦਿੱਲੀ ਦੀਆਂ ਨੈਸ਼ਨਲ ਪਾਰਟੀਆਂ। ਜੋ ਤੁਹਾਡੀ ਪਾਰਟੀ ਤੁਹਾਨੂੰ ਸਮਝਦੀ ਹੈ, ਤੁਹਾਡੇ ਦੁੱਖ ਸੁੱਖ ਦੀ ਸਾਥੀ ਹੈ, ਜੋ ਪੰਜਾਬ ਵਿੱਚ ਗਰੀਬ, ਕਿਸਾਨ, ਮਜ਼ਦੂਰ, ਵਪਾਰੀ ਨੂੰ, ਪਿੰਡ ਵਾਲੇ ਸ਼ਹਿਰਾਂ ਵਾਸਤੇ ਜੋ ਕੰਮ ਤੁਹਾਡੀ ਪਾਰਟੀ ਨੇ ਕੀਤੇ ਹੈ, ਆ ਦਿੱਲੀ ਵਾਲੀਆਂ ਪਾਰਟੀਆਂ ਤਾਂ ਕੱਲੇ ਲੁੱਟਣ ਆਈਆਂ। ਕਾਂਗਰਸ ਦੇਖ ਲਓ, ਭਾਵੇਂ ਤੁਸੀਂ ਇਹਨਾਂ ਦੀ ਸਰਕਾਰ ਕੈਪਟਨ ਦੀ ਦੇਖ ਲਓ, ਭਾਵੇਂ ਝਾੜੂ ਵਾਲਿਆਂ ਦੀ ਦੇਖ ਲਓ, ਤੇ ਹੁਣ ਬੀਜੇਪੀ ਵੀ ਅਲੱਗ ਇੱਥੇ ਮੈਦਾਨ ਚ ਆਈ ਹੈ। ਇਹਨਾਂ ਦਾ ਦਿਲੋਂ ਲਗਾਅ ਤੁਹਾਡੇ ਨਾਲ ਨਹੀਂ, ਇਹਨਾਂ ਦਾ ਨਿਸ਼ਾਨਾ ਪੰਜਾਬ ਦੀ ਤਰੱਕੀ ਨਹੀਂ। ਆ ਇੱਥੇ ਦਿਲ ਜਿੱਤਣ ਨਹੀਂ ਆ ਰਹੇ, ਇੱਥੇ ਕਾਬਜ ਹੋਣ ਵਾਸਤੇ ਆ ਰਹੇ ਹੈ। ਖਾਲਸਾ ਜੀ, ਤੁਹਾਡੀ ਫੌਜ ਪੰਜਾਬ ਦੀ, ਕੌਮ ਦੀ, ਪੰਥ ਦੀ ਸ਼੍ਰੋਮਣੀ ਅਕਾਲੀ ਦਲ ਹੈ। ਜੇ ਪੰਜਾਬ ਨੂੰ ਬਚਾਉਣਾ, ਪੰਜਾਬ ਦੀ ਆਵਾਜ਼ ਨੂੰ ਬਚਾਉਣਾ ਹੈ, ਤੁਹਾਡੀ ਆਪਣੀ ਤਾਕਤ, ਤੁਹਾਡੀ ਫੌਜ ਨੂੰ ਤਾਂ ਇੰਨਾ ਤਾਕਤਵਰ ਬਣਾਉਣਾ ਹੈ ਕਿ ਤੁਹਾਡੇ ਤੇ ਕੋਈ ਹਮਲਾ ਕਰੇ ਉਹਦਾ ਸਾਹਮਣਾ ਕਰ ਸਕੇ, ਤੇ ਆਪਣੀ ਪਾਰਟੀ, ਆਪਣੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ। ਆ ਸ਼੍ਰੋਮਣੀ ਅਕਾਲੀ ਦਲ ਕੋਈ ਮਾਮੂਲੀ ਪਾਰਟੀ ਨਹੀਂ, ਤੁਹਾਡੇ ਬਜ਼ੁਰਗਾਂ ਦੀ ਬਣਾਈ ਹੋਈ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਬਣਾਈ ਪਾਰਟੀ ਹੈ। ਆਹ ਪਾਰਟੀ ਇੱਕ ਮੂਵਮੈਂਟ ਹੈ, ਇੱਕ ਸੋਚ ਹੈ, ਪੰਜਾਬ ਦੀ ਆਵਾਜ਼ ਹੈ, ਇੱਕ ਪੰਥ ਦੀ ਆਵਾਜ਼ ਹੈ। ਇਸ ਕਰਕੇ ਆਓ, ਜੇ ਪੰਜਾਬ ਨੂੰ ਬਚਾਉਣਾ ਹੈ ਤੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਉਣਾ ਪੈਣਾ ਹੈ। ਤੁਸੀਂ ਦੇਖ ਲਿਆ, ਲੁੱਟ ਲਿਆ ਝਾੜੂ ਵਾਲਿਆਂ ਨੇ, ਆਹ ਬਦਲਾਅ ਦੇ ਨਾਂ ਤੇ ਲੁੱਟ ਲਿਆ ਪੰਜਾਬ ਨੂੰ, ਬਰਬਾਦ ਕਰਤਾ। ਹੁਣ ਤੁਸੀਂ ਇਕੱਠੇ ਹੋ ਕੇ ਆ ਦੋਨੋਂ ਕਾਂਗਰਸ ਤੇ ਝਾੜੂ ਵਾਲੇ ਅੱਜ ਦਿੱਲੀ ਇਕੱਠੇ ਐ, ਬਾਹਰਲੇ ਸੂਬਿਆਂ 'ਚ ਇਕੱਠੇ ਐ, ਇੱਥੇ ਡਰਾਮੇ ਕਰੀ ਜਾਂਦੇ ਐ। ਨਾ ਅਸੀਂ, ਸਾਡੀ ਪਾਰਟੀ ਅਸੂਲਾਂ ਦੀ ਪਾਰਟੀ ਹੈ, ਅਸੀਂ ਅਸੂਲ ਤੇ ਖੜੇ ਐ। ਕੌਮ ਪੰਜਾਬ, ਪੰਜਾਬੀਅਤ, ਪੰਜਾਬ ਵਿੱਚ ਅਮਨ ਸ਼ਾਂਤੀ, ਭਾਈਚਾਰਕ ਸਾਂਝ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸੋਚ, ਗੁਰੂਆਂ ਦੀ ਸੋਚ ਸੀ। ਆਪਣੇ ਗੁਰੂ ਸਾਹਿਬਾਨ ਨੇ ਆਪਾਂ ਨੂੰ ਦੱਸਿਆ ਕਿ ਪੰਜਾਬ ਤੇ ਕੌਮ ਸਰਬੱਤ ਦਾ ਭਲਾ ਸੋਚਦੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਮੁੱਖ ਮੰਤਰੀ ਸੀ, ਹਿੰਦੂ ਭਾਈਚਾਰਾ ਸੋਚਦਾ ਕਿ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਾਈਚਾਰਾ ਸੋਚਦਾ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਭਾਈਚਾਰਾ ਸੋਚਦਾ ਸੀ ਬਾਦਲ ਸਾਹਿਬ ਸਾਡੇ ਹੈ, ਤੇ ਸਿੱਖ ਭਾਈਚਾਰੇ ਨੇ ਸੋਚਣਾ ਹੀ ਸੀ, ਕਿਉਂਕਿ ਅਸੀਂ ਸਾਡੀ ਸੋਚ ਹੈ ਕਿ ਪੰਜਾਬ ਤਾਂ ਅੱਗੇ ਵਧੂਗਾ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਭਾਈਚਾਰਕ ਸਾਂਝ ਰਹੂਗੀ। ਆਓ ਅੱਜ ਪੰਜਾਬ ਬਚਾਈਏ, ਇਸ ਪੰਜਾਬ ਬਚਾਓ ਯਾਤਰਾ 'ਚ ਹਿੱਸਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਨੂੰ ਬੁਲਾ ਲਓ ਨਾ, ਜ਼ਿਲ੍ਹਾ ਪ੍ਰਧਾਨ।